ਮੋਗਾ ਜ਼ਿਲ੍ਹੇ ਦੇ ਪਿੰਡ ਚੋਟੀਆਂ ਕਲਾਂ ਦੇ ਰਹਿਣ ਵਾਲੇ 24 ਸਾਲਾ ਨੌਜਵਾਨ ਨੇ ਮਾਨਸਿਕ ਪਰੇਸ਼ਾਨੀ ਦੇ ਚਲਦੇ ਰੇਲ ਹੇਠ ਆ ਕੇ ਖੁਦਕੁਸ਼ੀ ਕਰ ਲਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਗੁਰਵਿੰਦਰ ਸਿੰਘ ਦੇ ਪਿਤਾ ਸੁੱਚਾ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਗੁਰਵਿੰਦਰ ਸਿੰਘ ਉਮਰ ਕਰੀਬ 24 ਸਾਲ ਮਜ਼ਦੂਰੀ ਦਾ ਕੰਮ ਕਰਦਾ ਸੀ ਅਤੇ ਸਵੇਰੇ ਉਹ ਕੰਮ ਲਈ ਘਰੋਂ ਨਿਕਲਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਤਫਤੀਸ਼ ਅਫਸਰ ASI Surjit Singh ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਚੋਟੀਆਂ ਕਲਾਂ ਦੇ ਕੋਲ ਇੱਕ ਨੌਜਵਾਨ ਨੇ ਰੇਲ ਗੱਡੀ ਹੇਠ ਆ ਕੇ ਖੁਦਕੁਸ਼ੀ ਕਰ ਲਈ ਹੈ। ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਹਸਪਤਾਲ ਭੇਜ ਦਿੱਤਾ ਗਿਆ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਸੁੱਚਾ ਸਿੰਘ ਜੀ।
ਸੁੱਚਾ ਸਿੰਘ ਜੀ, ਤੁਸੀਂ ਕਿੱਥੇ ਖੜੇ ਹੋ ਤੇ ਕੀ ਹਾਦਸਾ ਹੋਇਆ ਇੱਥੇ?
ਇੱਥੇ ਜੀ ਮੇਰਾ ਬੇਟਾ ਇੱਥੇ ਰੇਲ ਗੱਡੀ ਹੇਠ ਆ ਗਿਆ।
ਅੱਛਾ ਜੀ।
ਜਿੱਥੇ ਹੁਣ ਖੜੇ ਆ ਇੱਥੇ।
ਠੀਕ ਹੈ ਜੀ।
ਹਾਂਜੀ।
ਕਿੰਨੀ ਕੁ ਉਮਰ ਦਾ ਸੀ?
ਹੋਊਗਾ 24 ਦੇ ਲਗਭਗ ਹੋਊਗਾ।
ਅੱਛਾ ਜੀ, ਵਿਆਹ ਬਾਰੇ ਸੀ?
ਨਹੀਂ ਜੀ।
ਕਿੱਤੇ ਵਜੋਂ ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਜੀ ਮਿਹਨਤ ਮਜ਼ਦੂਰੀ ਕਰਦੇ, ਜ਼ਿਮੀਂਦਾਰ ਦੇ ਦਿਹਾੜੀ ਤੇ ਜਾਂਦੇ ਆ।
ਕਿੰਨੇ ਬੱਚੇ ਤੁਹਾਡੇ?
ਬੱਚੇ ਜੀ ਮੇਰੇ ਸੀਗੇ ਪੰਜ ਸੀਗੇ। ਇੱਕ ਬੇਟਾ ਤਾਂ ਮੇਰਾ ਘਰੇ ਪਹਿਲਾਂ ਨਿੱਕਾ ਬਿਮਾਰ ਹੋ ਕੇ ਗੁਜ਼ਰ ਗਿਆ ਸੀਗਾ।
ਅੱਛਾ ਜੀ।
ਇਹਦਾ ਅੱਜ ਹਾਦਸਾ ਵਾਪਰ ਗਿਆ। ਦੋ ਬੇਟੇ ਮੇਰੇ ਕੋਲੇ ਹੈਗੇ, ਇੱਕ ਬੇਟੀ ਆ।
ਤੇ ਘਰੋਂ ਕਦੋਂ ਕਿੰਨੇ ਕੁ ਵਜੇ ਗਿਆ ਸੀ ਇਹ?
ਇਹ ਸਾਡੇ ਨੂੰ ਤਾਂ ਘਰੋਂ ਜੀ ਤੜਕੇ ਤੇ ਨਿਕਲਿਆ ਘਰੋਂ।
ਤੇ ਉਹ ਵਿਹਲੇ ਹੀ ਰਹਿੰਦਾ ਹੈ?
ਨਹੀਂ, ਜਾਂਦਾ ਸੀ ਮੰਡੀ ਕੰਮ ਕੁਮ ਕਰਨ।
ਕੀ ਕੰਮ ਕਰਦਾ ਜੀ?
ਮੰਡੀ ਪੌਰੀਆਂ ਬਾਰੀਆਂ ਦਾ ਕਰਦਾ ਸੀਗਾ ਮਾੜਾ ਮੋਟਾ, ਕਿਤੇ ਜਿੱਥੇ ਕਿਤੇ ਮਿਲਦਾ ਸੀ ਮਾੜਾ ਮੋਟਾ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਤੁਹਾਡਾ ਬੱਚਾ ਵੀ ਜਾਂ ਇਹ ਰੇਲ
ਇਹ ਤਾਂ ਜਦੋਂ ਪਿੰਡ 'ਚ ਰੌਲਾ ਪੈ ਗਿਆ ਤੇ ਕਹਿੰਦੇ ਬੰਦਾ ਆ ਗਿਆ, ਬੰਦਾ ਆ ਗਿਆ। ਸਾਡੇ ਪਿੰਡ ਦੇ ਜਵਾਕ ਇੱਥੇ ਆਮ ਹੀ ਆ ਜਾਂਦੇ, ਉਹ ਫਿਰ ਜਾ ਕੇ ਸਾਨੂੰ ਕਿਸੇ ਨੇ ਘਰੇ ਜਾ ਕੇ ਦੱਸਿਆ। ਅਸੀਂ ਤਾਂ ਹੁਣ ਤੋਰੀ ਬੈਠੇ ਖਾਨੀ ਕਿਸੇ ਕੰਮ ਤੇ ਗਿਆ ਜਾਂ ਕਿਤੇ ਹੋਰ ਗਿਆ, ਚਲੋ ਆ ਜਾਊ, ਅੱਗੇ ਵੀ ਹਨੇਰੇ ਹੋਏ ਆ ਜਾਂਦਾ ਸੀਗਾ।
ਪਰੇਸ਼ਾਨ ਸੀ ਜਾਂ ਮੈਂਟਲੀ ਸੀ ਉਹ?
ਥੋੜਾ ਜਿਹਾ ਸੀਗਾ ਜੀ।
ਨਸ਼ਾ ਪੱਤਾ ਹੀ ਕਰਦੇ ਕੋਈ?
ਕਰਦਾ ਉਹ ਮਾੜਾ ਮੋਟਾ, ਪਰ ਮੇਰੇ ਸਾਹਮਣੇ ਨਹੀਂ ਸੀ ਕਰਦਾ ਜੀ।
ਹਾਂਜੀ, ਕਿ ਡੈੱਡ ਬੋਡੀ ਲੈ ਕੇ ਆਏ ਹੋ, ਕੀ ਹੈ ਸਾਰਾ ਸਟੇਟਸ ਜੋ ਜਾਣਕਾਰੀ?
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਰੇਲਵੇ ਪੁਲਿਸ ਚੌਂਕੀ ਤੋਂ ਸੁਖਪਾਲ ਸਿੰਘ ਦਾ ਫੋਨ ਆਇਆ ਸੀ। ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਵੀ ਇੱਥੇ ਚੋਟੀਆਂ ਕਲਾਂ ਫਾਟਕਾਂ ਤੇ ਇੱਕ ਡੈੱਡ ਬੋਡੀ ਆਈ ਹੈ, ਉਹ ਅਸੀਂ ਲੈ ਕੇ ਆਏ ਹਾਂ। ਇਹ ਗੁਰਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ, ਇਹ ਚੋਟੀਆਂ ਕਲਾਂ ਦੇ ਰਹਿਣ ਵਾਲਾ, ਇਹਦੇ ਪਿਓ ਦਾ ਨਾਂ ਸੁੱਚਾ ਸਿੰਘ ਹੈ। ਇਹ ਪੱਲੇਦਾਰੀ ਦਾ ਕੰਮ ਕਰਦਾ ਸੀਗਾ ਔਰ ਇਹਨੇ ਖੁਦਕੁਸ਼ੀ ਕੀਤੀ ਹੈ। ਉਹ ਅਸੀਂ ਲੈ ਕੇ ਇੱਥੇ ਆ ਕੇ ਤੇ ਮੁਰਤਰੀ 'ਚ ਰੱਖੀ ਹੈ। ਉਹ ਬਾਕੀ ਸਵੇਰੇ ਦੇ ਵਾਰਸ ਆਉਣਗੇ, ਉਹ ਕਾਰਵਾਈ ਕਰਾ ਕੇ ਤੇ ਲੈ ਜਾਣਗੇ।
ਦੇਖਣ ਦੇ ਵਿੱਚ ਉਮਰ ਕਿੰਨੀ ਕੁ ਲੱਗਦੀ ਹੈ ਸਰ?
ਉਮਰ ਇਹਦੀ 24 ਤੋਂ 25 ਸਾਲ ਦੇ ਕਰੀਬ ਹੋਊਗੀ।
ਇਹ ਕਿਹੜੇ ਪਿੰਡ ਦਾ ਰਹਿਣ ਵਾਲਾ ਲੱਗ ਰਿਹਾ ਜੀ?
ਚੋਟੀਆਂ ਕਲਾਂ ਦੇ ਰਹਿਣ ਵਾਲਾ ਜੀ।
ਕਿੰਨੀ ਕੁ, ਪਰਿਵਾਰਕ ਦਾ ਪਤਾ ਲੱਗਿਆ ਕੁਛ ਕਿ ਨਹੀਂ ਜੀ?
ਪਰਿਵਾਰ ਇਹਦਾ ਫਾਦਰ ਉੱਥੇ ਹੀ ਸੀਗਾ ਜੀ ਜਦੋਂ ਲੈ ਕੇ ਆਂਦਾ, ਪਿੰਡ ਦੀ ਪੰਚਾਇਤ ਵੀ ਉੱਥੇ ਹੀ, ਉਹ ਅਸੀਂ ਲਿਆ ਕੇ ਤੇ ਇੱਥੇ ਸਿਵਲ ਹਸਪੀਟਲ ਵਿੱਚ ਰੱਖਤੀ ਹੈ।
ਮੇਰਾ ASI Surjit Singh ਹੈ ਜੀ।
ਸੁਰਜੀਤ ਸਿੰਘ ਜੀ, ਇੱਕ ਰੇਲਵੇ ਦੇ ਉੱਤੋਂ ਬੋਡੀ ਮਿਲੀ ਹੈ, ਕਿੱਥੋਂ ਮਿਲੀ ਹੈ, ਕੀ ਸਥਿਤੀ ਹੈ, ਕੀ ਹੈ ਸਟੇਟਸ?
ਇਹ ਜੀ ਸਾਨੂੰ ਸਟੇਸ਼ਨ ਮਾਸਟਰ ਡਗਰੂ ਦੀ ਮੈਸੇਜ ਮਿਲਿਆ ਸੀਗਾ ਵੀ ਚੋਟੀਆਂ ਫਾਟਕ ਦੇ ਲਾਗੇ ਕਿਲੋਮੀਟਰ ਨੰਬਰ 88 ਦਾ 89 ਤੇ ਪਾਵਰ ਦੇ ਨਾਲ ਕੋਈ ਇੱਕ ਵਿਅਕਤੀ ਟਕਰਾਇਆ ਤੇ ਉੱਥੇ ਮੌਕੇ ਤੇ ਆਏ ਆ ਤੇ ਉਹਦੀ ਮੌਤ ਹੋ ਚੁੱਕੀ ਹੈ।
ਜੀ
ਤੇ ਹੁਣ ਸਮਾਜ ਸੇਵਾ ਸੁਸਾਇਟੀ ਦੇ ਮਦਦ ਨਾਲ ਅਸੀਂ ਇਹਨੂੰ ਚੱਕ ਕੇ ਸਿਵਲ ਹਸਪਤਾਲ ਮੋਚਰੇ 'ਚ ਰਖਵਾਉਣ ਲੱਗੇ ਹਾਂ। ਅਗਲੀ ਕਾਰਵਾਈ ਕੱਲ੍ਹ ਨੂੰ ਅਮਲ 'ਚ ਲਿਆਂਦੀ ਜਾਊਗੀ।
ਕਿੰਨੀ ਕੁ ਉਮਰ ਦਾ ਇਹ ਦੇਖਣ ਨੂੰ ਲੱਗਦਾ ਸੀਗਾ, ਸਰਦਾਰ ਸੀ ਜਾਂ ਮੋਨਾ ਸੀ?
ਇਹ 23-24 ਸਾਲ ਦਾ ਮੋਨਾ ਹੈ, ਲੜਕਾ ਹੈ ਤੇ ਚੋਟੀਆਂ ਕਲਾਂ ਦਾ ਹੀ ਇਹ ਸਾਨੂੰ ਪਤਾ ਲੱਗਿਆ ਵੀ ਇੱਥੋਂ ਦਾ ਹੀ ਹੈ।
ਹਾਂਜੀ। ਵਾਰਸਾਂ ਨੂੰ ਇਹਦੇ ਬਾਰੇ ਪਤਾ ਲੱਗਾ ਤੁਹਾਨੂੰ ਜੀ?
ਹਾਂਜੀ, ਵਾਰਸ ਸਾਹਿਬ ਮੌਕੇ ਤੇ ਹੀ ਹੈ ਜੀ।
ਉਹਨਾਂ ਦਾ ਕੀ ਕਹਿਣਾ ਜੀ ਕੁਛ?
ਉਹਨਾਂ ਦਾ ਕਹਿਣਾ ਜੀ ਇਹ ਦਿਮਾਗੀ ਪਰੇਸ਼ਾਨ ਰਹਿੰਦਾ ਸੀਗਾ ਜੀ ਤੇ ਬਾਕੀ ਅਗਲੀ ਤਫਤੀਸ਼ ਕੱਲ੍ਹ ਕਰਾਂਗੇ ਜੀ।
ਮੌਕੇ ਤੇ ਤੁਸੀਂ ਆ ਕੇ ਕੀ ਦੇਖਿਆ ਜੀ?
ਆ ਕੇ ਦੇਖਿਆ ਜੀ, ਇਹ ਜਿਹੜੀ ਧੌਣ ਹੈ ਇਹਦੀ ਧੜ ਨਾਲੋਂ ਅਲੱਗ ਹੈ, ਖੁਦਕੁਸ਼ੀ ਕੀਤੀ ਹੋਈ ਹੈ ਜੀ, ਇਹ ਜਾਪਦੀ ਹੈ।